ਜਿਹਦੇ ਵਿੱਚੋਂ ਆਪਾਂ ਸੁੱਖ ਭਾਲਨੇ। ਆਪਾਂ ਦਾ ਅਰਥ ਮੈਂ ਆਪ ਜੀ ਨੂੰ ਨਹੀਂ ਕਹਿ ਰਿਹਾ, ਆਪਣੇ ਆਪੇ ਨੂੰ, ਸਾਰੇ ਆ। ਤੇ ਬੰਦਾ ਬੰਦਗੀ ਦੇ ਬਹਾਨੇ ਲੱਭਦਾ ਹੈ ਕਿ ਆਹ ਕੁਝ ਮੇਰਾ ਕੰਮ ਹੋ ਗਿਆ, ਇਹ ਤੋਂ ਬਾਅਦ ਸਿਮਰਨ ਸ਼ੁਰੂ ਕਰ ਦੇਣਾ ਜੀ, ਇਹ ਤੋਂ ਬਾਅਦ ਨਾਮ ਜਪਣ ਲੱਗ ਪੈਣਾ ਜੀ। ਗੁਰਮੁਖੋ, ਜਦੋਂ ਮਨ ਦੀ ਇੱਛਾ ਰੱਖ ਕੇ ਤੁਰਾਂਗੇ, ਆਹ ਕੁਝ ਮਿਲ ਜਾਏ, ਇਹ ਮਨ ਤਾਂ, ਮੈਂ ਇੱਕ ਪੇਂਡੂ ਸੱਜਣ ਬੈਠੇ ਆ, ਬਾਬਾ ਜੀ ਬੈਠੇ, ਮੈਂ ਇੱਕ ਲਫ਼ਜ਼ ਵਰਤਣ ਲੱਗਾ, ਸਾਡੇ ਪਿੰਡਾਂ 'ਚ ਵਰਤਦੇ ਸਨ। ਮੈਂ ਕਹਿੰਦਾ ਮਨ ਤਾਂ ਟੁੱਟਾ ਲਿੱਤਰ ਹੈ। ਲਿੱਤਰ ਸ਼ਬਦ ਸੁਣਿਆ ਹੈ ਕਦੇ ਜੀ? ਸਾਡੇ ਬਾਹਰ 'ਚ ਕਹਿੰਦੇ ਛਿੱਤਰ ਕਹਿੰਦੇ, ਉਹ ਲਿੱਤਰ ਕਹਿੰਦੇ ਨੇ ਅਜੇ ਵੀ ਪਾਕਿਸਤਾਨ ਵਿੱਚ। ਜਦੋਂ ਰਬੜ ਦੀ ਜੁੱਤੀ ਟੁੱਟ ਜਾਏ ਨਾ, ਟੁੱਟੇ ਲਿੱਤਰ ਦਾ ਅਰਥ ਹੁੰਦਾ ਉਹਨੇ ਰੁਕਣਾ ਕੋਈ ਨਹੀਂ, ਉਹਨੇ ਸਾਰੀ ਟੁੱਟੀ ਜਾਣਾ ਹੈ। ਜਿੰਨੀਆਂ ਮਰਜ਼ੀ ਇੱਛਾਵਾਂ ਅਸੀਂ ਕਰੀਏ, ਪਰ ਗੁਰਮੁਖੋ ਕਦੀ ਵੀ ਅੰਦਰ ਤ੍ਰਿਪਤ ਹੋ ਕੇ ਨਹੀਂ ਕਹੇਗਾ ਬੰਦਗੀ ਕਰਾਂਗਾ। ਜੇ ਇੱਛਾਵਾਂ ਨਾਲ ਤ੍ਰਿਪਤ ਹੁੰਦਾ ਹੋਵੇ ਤੇ ਸਾਰੇ ਰੱਬ ਤੱਕ ਨਾ ਪਹੁੰਚ ਜਾਣ। ਇਛਾਵਾਂ ਨੂੰ ਤ੍ਰਿਪਤ ਕੇਵਲ ਨਾਮ ਹੀ ਕਰਦਾ ਹੈ।